ਬਾਗੀ ਧੜੇ ਦੀ ਸ਼ਿਕਾਇਤ ਤੇ ਸਿੰਘ ਸਹਿਬਾਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਤਲਬ, 15 ਦਿਨਾਂ 'ਚ ਮੰਗਿਆ ਜਵਾਬ। ਸੁਖਬੀਰ ਬਾਦਲ ਤੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਾ ਕਰਨ ਦੇ ਇਲਜ਼ਾਮ, 90 ਲੱਖ ਦੇ ਇਸ਼ਤਿਹਾਰਾਂ ਤੇ ਵੀ ਮੰਗਿਆ ਜਵਾਬ। ਚੰਡੀਗੜ੍ਹ 'ਚ ਬਾਗੀ ਧੜੇ ਦੀ ਹੋਈ ਮੀਟਿੰਗ, ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਨ ਦਾ ਕੀਤਾ ਫੈਸਲਾ। ਸੁਖਬੀਰ ਸਿੰਘ ਬਾਦਲ ਤੇ ਮੁੜ ਸਾਧੇ ਨਿਸ਼ਾਨੇ, ਕਿਹਾ ਲੋਕ ਕਰਨਗੇ ਫੈਸਲਾ, ਕੌਣ ਹੈ ਅਸਲੀ ਅਕਾਲੀ ਦਲ। ਚੰਡੀਗੜ੍ਹ 'ਚ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਹੋਈ ਅਕਾਲੀ ਦਲ ਦੀ ਮੀਟਿੰਗ, ਬਾਗੀਆਂ ਤੇ ਬੋਲੇ ਭੂੰਦੜ, ਜੇ ਕਿਸੇ ਨੂੰ ਵਹਿਮ ਸੁਖਬੀਰ ਬਾਦਲ ਖਿਲਾਫ ਲੜ ਲੈਣ ਪ੍ਰਧਾਨਗੀ ਦੀ ਚੋਣ, 15 ਬੰਦੇ ਵੀ ਨਹੀਂ ਮਿਲੇ। ਮਰਹੂਮ ਹਿੰਦੂ ਲੀਡਰ sudhir ਸੂਰੀ ਦੇ ਦੋਵੇਂ ਬੇਟੇ ਫਿਰੌਤੀ ਦੇ ਕੇਸ 'ਚ ਗ੍ਰਿਫਤਾਰ। amritsar police ਨੇ 6 ਲੱਖ ਦੀ ਫਿਰੌਤੀ ਦੇ ਮਾਮਲੇ 'ਚ ਕੀਤੀ ਗ੍ਰਿਫਤਾਰੀ। PWD minister Harbhajan Singh ETO ਨੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨਾਲ ਕੀਤੀ ਮੀਟਿੰਗ, ਪੰਜਾਬ 'ਚ ਨੈਸ਼ਨਲ ਹਾਈਵੇ ਪ੍ਰੋਜੈਕਟਸ ਨੂੰ ਲੈ ਕੇ ਹੋਈ ਚਰਚਾ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਇੱਕ ਵੱਡੀ ਖਬਰ ਤੋਂ। ਪਿਛਲੇ ਦਿਨੀ ਇੱਕ ਗੋਲੀकांਡ 'ਚ ਮਾਰੇ ਗਏ ਹਿੰਦੂ ਆਗੂ ਸੁਧੀਰ ਸੂਰੀ ਦੇ ਦੋਵੇਂ ਬੇਟੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਔਰ ਮਾਮਲਾ ਹੈ ਫਿਰੌਤੀ ਦਾ। ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਸੁਧੀਰ ਸੂਰੀ ਦੇ ਦੋਨਾਂ ਮੁੰਡਿਆਂ ਦੀ। 6 ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਇਲਜ਼ਾਮ ਨੇ ਦੋਨਾਂ ਤੇ। amritsar police ਨੇ ਇਹਨਾਂ ਦੋਨਾਂ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ। ਸੁਧੀਰ ਸੂਰੀ ਦਾ ਅੰਮ੍ਰਿਤਸਰ ਦੇ ਵਿੱਚ ਇੱਕ ਸਿੱਖ ਨੌਜਵਾਨ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਜਿਸ ਵੇਲੇ ਸੁਧੀਰ ਸੂਰੀ ਧਰਨੇ ਤੇ ਬੈਠੇ ਸਨ, ਉਸ ਵੇਲੇ ਇੱਕ ਨੌਜਵਾਨ ਨੇ ਫਾਇਰਿੰਗ ਕੀਤੀ ਸੀ ਔਰ ਉਸ ਫਾਇਰਿੰਗ ਦੇ ਵਿੱਚ ਸੁਧੀਰ ਸੂਰੀ ਦੀ ਮੌਤ ਹੋ ਗਈ ਸੀ। ਅੱਜ ਸੁਧੀਰ ਸੂਰੀ ਦੇ ਦੋਨੋਂ ਮੁੰਡਿਆਂ ਨੂੰ ਪੁਲਿਸ ਨੇ ਫਿਰੌਤੀ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ, 6 ਲੱਖ ਰੁਪਏ ਦੀ ਫਿਰੌਤੀ ਦੇ ਮਾਮਲੇ ਦੇ ਵਿੱਚ।
ਇਹ ਦੋਨੇ ਸੁਧੀਰ ਸੂਰੀ ਦੇ ਬੇਟੇ ਨੇ, ਮਾਨਕਾ ਤੇ ਪਾਰਸਾ। ਇਹ ਇਹਨਾਂ ਨੇ ਜਿਹੜੀ ਗੱਲ ਆ, ਉਹ ਕੰਪਲੇਨੈਂਟ ਆ ਜਿਹੜਾ, ਉਹ ਕੰਪਲੇਨੈਂਟ ਵੱਲੋਂ ਸ਼ਿਕਾਇਤ ਪ੍ਰਾਪਤ ਹੋਈ ਆ, ਉਹਦੇ ਮੁਤਾਬਕ ਤੱਥਾਂ ਦੇ ਆਧਾਰ ਤੇ ਤਫਤੀਸ਼ ਕਰਕੇ ਜੋ ਕਾਰਵਾਈ ਬਣਦੀ ਆ ਪੁਲਿਸ ਨੇ ਕੀਤੀ। ਉਹ ਇੱਕ ਮਾਨਕ ਤੇ ਇੱਕ ਪਾਰਸ, ਉਹ ਦੋ ਸੀਗੇ, ਪਲੱਸ ਤਿੰਨ ਹੋਰ ਵਿਅਕਤੀ ਸੀਗੇ ਉਹ ਜਿਹੜੇ ਕਿ ਇੱਕ ਉਹਨਾਂ ਚੋਂ ਕੰਪਲੇਂਟ ਲੈ ਕੇ ਗਿਆ ਸੀ, ਦੋ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ। ਇਹ ਦੋਨਾਂ ਬੰਦਿਆਂ ਨੂੰ ਅਸੀਂ ਉਸ ਮੁਕੱਦਮੇ 'ਚ ਗ੍ਰਿਫਤਾਰੀ ਕੀਤੀ ਆ। ਜਿਹੜੇ ਬਾਕੀ ਦੋ ਬੰਦੇ ਆਇਡੈਂਟੀਫਾਈਡ ਨੇ, ਇੱਕ ਸੁਖਜਿੰਦਰ ਸਿੰਘ ਆ, ਇੱਕ ਗੁਰਮੀਤ ਸਿੰਘ ਆ, ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇਗਾ। ਪਲੱਸ ਜਿਹੜਾ ਇੱਕ ਬੰਦਾ ਹੋਰ ਅਨਆਇਡੈਂਟੀਫਾਈਡ ਆ, ਜਿਹੜੇ ਇਸ ਐਕਸਟੋਰਸ਼ਨ ਦੇ ਵਿੱਚ।
ਹੁਣ ਸਿਕਿਉਰਿਟੀ ਵਾਪਸ ਦਿੱਤੀ ਜਾਏਗੀ?
ਡੈਫੀਨੇਟਲੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ, ਉਹਦੀ ਆੜ ਦੇ ਵਿੱਚ ਅਜਿਹਾ ਕੰਮ ਕਰੇਗਾ, ਉਹਨੂੰ ਸਰਕਾਰ ਵੱਲੋਂ, ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਸੁਰੱਖਿਆ ਦਾ ਹੱਕਦਾਰ ਨਹੀਂ ਹੈਗਾ, ਰਾਦਰ ਦੈਨ ਕਾਨੂੰਨ ਮੁਤਾਬਕ।
ਤਾਂ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਰਾਜੀਵ, ਪੂਰਾ ਮਾਮਲਾ ਕੀ ਹੈ? ਕਿਸ ਮਾਮਲੇ ਦੇ ਵਿੱਚ ਫਿਰੌਤੀ ਮੰਗੀ ਗਈ ਸੀ?
ਦੇਖੋ, ਜੋ ਪੁਲਿਸ ਕਮਿਸ਼ਨਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਦੁਕਾਨਦਾਰ ਸੀ ਜੋ ਮੋਬਾਈਲ ਤੇ ਲੈਪਟਾਪ ਦਾ ਬਿਜ਼ਨਸ ਕਰਦਾ ਸੀ, ਤਾਂ ਉਸ ਦੇ ਕੋਲ ਇਹ ਦੋਵੇਂ ਪਹੁੰਚਦੇ ਨੇ ਔਰ ਉਸ ਨੂੰ ਇਹ ਜਾ ਕੇ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਉਸ ਵੱਲੋਂ ਜਿਹੜੇ ਮੋਬਾਈਲ ਵੇਚੇ ਜਾ ਰਹੇ ਨੇ ਉਸ ਦੇ ਵਿੱਚ ਨਕਲੀ ਚਿੱਪ ਜਿਹੜੀ ਆ ਉਹ ਲਗਾ ਕੇ ਵੇਚੀ ਜਾ ਰਹੀ ਹੈ। ਤਾਂ ਉਸ ਦੇ ਤਹਿਤ ਉਸ ਦੀ ਦੁਕਾਨ ਤੋਂ ਮੋਬਾਈਲ ਔਰ ਕੁਝ ਲੈਪਟਾਪ ਜਿਹੜੇ ਨੇ ਉਹ ਇਹਨਾਂ ਵੱਲੋਂ ਜ਼ਬਰਦਸਤੀ ਚੱਕ ਲਏ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਜੋ ਹੈ ਇਹਨਾਂ ਵੱਲੋਂ ਉਸ ਸ਼ਖਸ ਨੂੰ ਆਪਣੇ ਕਿਸੇ ਟਿਕਾਣੇ ਤੇ ਬੁਲਾਇਆ ਜਾਂਦਾ ਹੈ ਔਰ ਉੱਥੇ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਤੇਰਾ ਛੁਟਕਾਰਾ ਤਾਂ ਕਰਾਂਗੇ ਜੇਕਰ ਤੂੰ 6 ਲੱਖ ਰੁਪਈਆ ਸਾਨੂੰ ਦੇਵੇਂਗਾ। ਤਾਂ 6 ਲੱਖ ਰੁਪਈਆ ਲੈ ਕੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਉਹਨਾਂ ਨੂੰ 15 ਲੱਖ ਦੀ ਸ਼ਾਇਦ ਇੱਕ ਰਸੀਦ ਕੱਟ ਕੇ ਦੇ ਦਿੱਤੀ ਗਈ ਕਿ ਤੂੰ ਜੋ ਹੈ ਸਾਡੀ ਜਿਹੜੀ ਪਾਰਟੀ ਹੈ ਜਾਂ ਸਾਡਾ ਜਿਹੜਾ ਜੋ ਵੀ ਸੰਗਠਨ ਹੈ ਉਸ ਨੂੰ ਤੇਰੇ ਵੱਲੋਂ ਜੋ ਹੈ ਉਹ ਫੰਡ ਦਿੱਤਾ ਗਿਆ, ਯਾਨੀ ਕਿ ਡੋਨੇਸ਼ਨ ਦਿੱਤੀ ਗਈ। ਤਾਂ ਇਹ ਇਲਜ਼ਾਮ ਹੈ। ਉਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਉਸ ਸ਼ਖਸ ਦੇ ਵੱਲੋਂ ਕੀਤੀ ਜਾਂਦੀ, ਬਾਅਦ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਔਰ ਦੋ ਇਹਨਾਂ ਦੇ ਹੋਰ ਸਾਥੀ ਇਸ ਪੂਰੇ ਜਿਹੜੇ ਮਾਮਲੇ ਦੇ ਵਿੱਚ ਸ਼ਾਮਲ ਸੀ, ਤਾਂ ਪੁਲਿਸ ਦਾ ਕਹਿਣਾ ਕਿ ਉਹਨਾਂ ਦੀ ਵੀ ਸ਼ਨਾਖਤ ਜਿਹੜੀ ਆ ਕਰ ਲਈ ਗਈ ਹੈ, ਤਾਂ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਤਾਂ ਇਹ ਉਹੀ ਸੁਧੀਰ ਸੂਰੀ ਹੈ ਜਿਸ ਦਾ ਕਿ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਸੀ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ। ਤਾਂ ਹੁਣ ਜਿਹੜਾ ਸੂਰੀ ਦਾ ਪਰਿਵਾਰ ਹੈ, ਜੋ ਸੁਧੀਰ ਸੂਰੀ ਦਾ ਭਰਾ ਬ੍ਰਿਜਮੋਹਨ ਸੂਰੀ, ਉਸਨੇ ਫੇਸਬੁੱਕ ਤੇ ਲਾਈਵ ਹੋ ਕੇ ਉਸੇ ਮਾਮਲੇ ਦੇ ਨਾਲ ਇਸ ਪੂਰੇ ਪ੍ਰਕਰਨ ਨੂੰ ਜੋੜਨ ਦਾ ਕਿਤੇ ਕੋਸ਼ਿਸ਼ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਉਸ ਮਾਮਲੇ ਕਰਕੇ ਹੀ ਸੁਧੀਰ ਸੂਰੀ ਦੇ ਜਿਹੜੇ ਬੇਟੇ ਨੇ ਦੋਵੇਂ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਇਲਜ਼ਾਮ ਹੁਣ ਉਹਨਾਂ ਵੱਲੋਂ ਲਗਾਏ ਜਾ ਰਹੇ, ਪਰ ਪੁਲਿਸ ਦਾ ਦਾਅਵਾ ਇਹ ਹੈ ਕਿ 6 ਲੱਖ ਦੀ ਫਿਰੌਤੀ ਮੰਗੀ ਗਈ ਸੀ, ਜਿਸ ਕਰਕੇ ਇਹਨਾਂ ਦੋਵਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਸਿਵਲ ਲਾਈਨ ਥਾਣੇ ਦੀ ਪੁਲਿਸ ਵੱਲੋਂ ਕੀਤੀ ਗਈ ਹੈ। ਜੀ।
ਸ਼ੁਕਰੀਆ ਰਾਜੀਵ, ਧੰਨਵਾਦ ਇਸ ਜਾਣਕਾਰੀ ਦੇ ਲਈ। ਤਾਂ ਸੁਧੀਰ ਸੂਰੀ ਦੇ ਦੋਵੇਂ ਬੇਟੇ ਗ੍ਰਿਫਤਾਰ ਕੀਤੇ ਗਏ ਨੇ ਪੁਲਿਸ ਵੱਲੋਂ ਔਰ ਇੱਕ ਸ਼ਖਸ ਨੂੰ ਬਲੈਕਮੇਲ ਕਰਨ ਦੇ ਇਲਜ਼ਾਮ ਨੇ ਔਰ ਬਲੈਕਮੇਲ ਕਰਕੇ ਉਸ ਤੋਂ 6 ਲੱਖ ਰੁਪਇਆ ਲਿਆ ਗਿਆ ਸੀ, ਜੋ ਪੁਲਿਸ ਦਾਅਵਾ ਕਰ ਰਹੀ ਹੈ। ਔਰ ਪੁਲਿਸ ਨੇ ਇਸ ਮਾਮਲੇ ਨੂੰ ਵੈਰੀਫਾਈ ਕੀਤਾ ਔਰ ਵੈਰੀਫਾਈ ਕਰਨ ਤੋਂ ਬਾਅਦ ਕੇਸ ਦਰਜ ਕਰਕੇ ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ। ਦੋ ਹੋਰ ਦੀ ਤਲਾਸ਼ ਹੈ। ਤੇ ਗੱਲ ਅੰਮ੍ਰਿਤਪਾਲ ਸਿੰਘ ਦੀ। ਡਿਬਰੂਗੜ੍ਹ ਜੇਲ੍ਹ 'ਚ ਬੰਦ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨੇ ਮੌਨਸੂਨ ਸੈਸ਼ਨ ਨੂੰ ਲੈ ਕੇ ਲੋਕ ਸਭਾ ਸਪੀਕਰ ਨੂੰ ਇੱਕ ਈਮੇਲ ਭੇਜੀ। ਅੰਮ੍ਰਿਤਪਾਲ ਸਿੰਘ 22 ਜੁਲਾਈ ਤੋਂ ਸ਼ੁਰੂ ਹੋਣ ਵਾਲੇ ਮੌਨਸੂਨ ਸੈਸ਼ਨ 'ਚ ਆਉਣਾ ਚਾਹੁੰਦੇ ਨੇ। ਈਮੇਲ 'ਚ ਅੰਮ੍ਰਿਤਪਾਲ ਸਿੰਘ ਨੇ ਸਪੀਕਰ ਤੋਂ ਉਹਨਾਂ ਦੀ ਹਿੱਸੇਦਾਰੀ ਨੂੰ ਲੈ ਕੇ ਜ਼ਰੂਰੀ ਤਿਆਰੀ ਕਰਨ ਦੀ ਮੰਗ ਕੀਤੀ ਹੈ। ਅੰਮ੍ਰਿਤਪਾਲ ਸਿੰਘ 5 ਜੁਲਾਈ ਨੂੰ ਜੇਲ੍ਹ ਤੋਂ ਬਾਹਰ ਆਏ ਸੀ ਤਾਂ ਉਹਨਾਂ ਨੂੰ ਸਹੁੰ ਚੁਕਾਉਣ ਦੇ ਲਈ 4 ਦਿਨ ਦੀ ਪੈਰੋਲ ਮਿਲੀ ਸੀ। ਦਿੱਲੀ 'ਚ ਪੈਰੋਲ ਤੋਂ ਬਾਅਦ ਅੰਮ੍ਰਿਤਪਾਲ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਵਾਪਸ ਲਿਜਾਇਆ ਗਿਆ। ਪਿਛਲੇ ਸਾਲ 23 ਫਰਵਰੀ ਨੂੰ ਅੰਮ੍ਰਿਤਪਾਲ ਸਿੰਘ ਦੀ ਅਗਵਾਈ 'ਚ ਹਜ਼ਾਰਾਂ ਲੋਕਾਂ ਨੇ ਅੰਮ੍ਰਿਤਸਰ ਦੇ ਅਜਨਾਲਾ ਥਾਣੇ 'ਚ ਘਿਰਾਓ ਕੀਤਾ ਸੀ ਔਰ ਇਸ ਤੋਂ ਬਾਅਦ ਉਹਨਾਂ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਸੀ। 18 ਮਾਰਚ ਨੂੰ ਅੰਮ੍ਰਿਤਪਾਲ ਘਰੋਂ ਫਰਾਰ ਹੋ ਗਏ। ਪੁਲਿਸ ਜਾਂਚ ਏਜੰਸੀਆਂ ਦੇ ਨਾਲ ਮਿਲ ਕੇ ਇੱਕ ਮਹੀਨੇ ਤੱਕ ਉਹਨਾਂ ਦੀ ਤਲਾਸ਼ ਕਰਦੀ ਰਹੀ। 23 ਅਪ੍ਰੈਲ ਨੂੰ punjab police ਨੇ ਮੋਗਾ ਤੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ। ਉਦੋਂ ਤੋਂ ਅੰਮ੍ਰਿਤਪਾਲ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਅੰਮ੍ਰਿਤਪਾਲ ਨੇ ਜੇਲ੍ਹ ਤੋਂ ਹੀ ਚੋਣ ਲੜੀ। ਅੰਮ੍ਰਿਤਪਾਲ ਨੂੰ ਚੋਣ ਪ੍ਰਚਾਰ ਦੇ ਲਈ ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਨਹੀਂ ਮਿਲੀ। ਇਸ ਦੇ ਬਾਵਜੂਦ ਖਡੂਰ ਸਾਹਿਬ 'ਚ ਉਹਨਾਂ ਨੂੰ 4 ਲੱਖ ਤੋਂ ਜ਼ਿਆਦਾ ਵੋਟ ਮਿਲੇ ਤੇ ਅੰਮ੍ਰਿਤਪਾਲ ਕਰੀਬ 2 ਲੱਖ ਦੇ ਵੋਟਾਂ ਤੇ ਜਿੱਤੇ। ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ 15 ਦਿਨਾਂ ਦੇ ਵਿੱਚ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਲਈ ਕਿਹਾ। ਪੰਜ ਤਖਤਾਂ ਦੇ ਜਥੇਦਾਰਾਂ ਨੇ ਅਕਾਲੀ ਦਲ ਬਾਗੀ ਗੁੱਟ ਦੇ ਮਾਫੀਨਾਮੇ ਦੇ ਆਧਾਰ ਤੇ ਸੁਖਬੀਰ ਬਾਦਲ ਤੋਂ ਇਹ ਜਵਾਬ ਮੰਗਿਆ ਹੈ ਤੇ 15 ਦਿਨਾਂ 'ਚ ਆਪਣਾ ਪੱਖ ਰੱਖਣ ਨੂੰ ਕਿਹਾ ਹੈ। ਜਿਨ੍ਹਾਂ ਮੁੱਦਿਆਂ ਤੇ ਜਵਾਬ ਮੰਗਿਆ ਉਹਨਾਂ 'ਚ ਰਾਮ ਰਹੀਮ ਦਾ ਪੱਖ ਲੈਣ, 90 ਲੱਖ ਦੇ ਇਸ਼ਤਿਹਾਰ ਜਾਰੀ ਕਰਵਾਉਣ ਅਤੇ ਬੇਅਦਬੀ ਦੇ ਮਾਮਲੇ ਪ੍ਰਮੁੱਖ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਆਗੂਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜੀ ਸ਼ਿਕਾਇਤ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਵਿੱਚ ਦੇਣ ਲਈ ਕਿਹਾ ਗਿਆ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਅਕਾਲੀ ਆਗੂਆਂ ਵੱਲੋਂ ਲਾਏ 90 ਲੱਖ ਦੇ ਇਸ਼ਤਿਹਾਰ ਦੇਣ ਦੇ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ ਹੈ।
ਇਸ ਤੋਂ ਪਹਿਲਾਂ ਨਿਯਮਾਂ ਦੇ ਉਲਟ ਚੱਲਣ ਵਾਲੇ ਦੋਸ਼ੀਆਂ ਨੂੰ ਅਕਾਲ ਤਖਤ ਵੱਲੋਂ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ ਸੀ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਮੰਗਣ ਤੋਂ ਬਾਅਦ ਬਾਗੀ ਧੜੇ ਦਾ ਵੀ ਬਿਆਨ ਸਾਹਮਣੇ ਆਇਆ। ਅਕਾਲੀ ਦਲ ਦੇ ਬਾਗੀ ਧੜੇ ਦੇ ਨੇਤਾ ਗੁਰਪ੍ਰਤਾਪ ਸਿੰਘ ਵਡਾਲਾ ਨੇ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਸਵਾਗਤ ਕੀਤਾ ਤੇ ਕਿਹਾ ਕਿ ਜੋ ਅਸੀਂ ਗੁਜ਼ਾਰਿਸ਼ ਕੀਤੀ ਸੀ ਉਸ ਤੇ ਪੰਜ ਤਖਤਾਂ ਦੇ ਜਥੇਦਾਰਾਂ ਨੇ ਸਹੀ ਫੈਸਲਾ ਲਿਆ।
ਉਹਨਾਂ ਨੇ ਬਹੁਤ ਸਹੀ ਫੈਸਲਾ ਲਿਆ। ਉਹਨਾਂ ਨੇ ਜਿਹੜਾ ਉਹਨਾਂ ਵੱਲੋਂ ਬਣਦਾ ਸੀ, ਜੋ ਅਸੀਂ ਬੇਨਤੀ ਕਰਕੇ ਆਏ ਸੀਗੇ, ਉਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ ਆ, ਬੜੀ ਸਹੀ ਕੀਤੀ ਆ।
ਉਧਰ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਨ ਤੇ ਪਾਰਟੀ ਦੇ ਮੁੱਖ ਬੁਲਾਰੇ ਦਾ ਬਿਆਨ ਵੀ ਆਇਆ।
ਸੋ ਜੋ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਉਹਦੀ ਇਨ ਬਿਨ ਪਾਲਣਾ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਪ੍ਰਧਾਨ ਸਾਹਿਬ ਵੱਲੋਂ ਕੀਤੀ ਜਾਵੇ।
ਅਕਾਲੀ ਦਲ ਦੇ ਬਾਗੀ ਗੁੱਟ ਨੇ 1 ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਾਫੀਨਾਮਾ ਸੌਂਪਿਆ ਸੀ, ਜਿਸ 'ਚ ਪਾਰਟੀ ਵੱਲੋਂ ਕੀਤੀਆਂ ਗਈਆਂ ਗਲਤੀਆਂ ਦੇ ਲਈ ਮਾਫੀ ਮੰਗੀ ਗਈ ਸੀ, ਪਰ ਪੂਰੇ ਮਾਫੀਨਾਮੇ 'ਚ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹੀ ਨਿਸ਼ਾਨਾ ਸਾਧਿਆ ਗਿਆ ਸੀ। ਤਾਂ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਦਾ ਬਾਗੀ ਧੜਾ ਦੋਵਾਂ ਧਿਰਾਂ ਵੱਲੋਂ ਬੈਠਕਾਂ ਦਾ ਦੌਰ ਜਾਰੀ ਹੈ ਤੇ ਇਹੀ ਸਿਲਸਿਲਾ ਸੋਮਵਾਰ ਨੂੰ ਵੀ ਜਾਰੀ ਰਿਹਾ।
ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨੇ ਬਾਗੀ ਧੜੇ ਨੂੰ ਸਿੱਧਾ ਚੈਲੰਜ ਕਰ ਦਿੱਤਾ ਕਿ ਪ੍ਰਧਾਨਗੀ ਦੀ ਚੋਣ ਲੜ ਕੇ ਵੇਖ ਲੈਣ, ਤਾਂ ਉਹਨਾਂ ਦੇ ਚੈਲੰਜ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਵੀ ਪਲਟਵਾਰ ਕੀਤਾ।
ਕਰੇ ਕੋਈ ਆਪਦੀ ਮਰਜ਼ੀ ਹੈ, ਲੋਕ ਰਾਜ ਹੈ, ਇਸ 'ਚ ਕਿੰਨੀਆਂ ਕਰੀ ਜਾਣ। ਪ੍ਰੈਜ਼ੀਡੈਂਟ ਦੀ ਚੋਣ ਵਾਸਤੇ ਕਾਗਜ਼ ਭਰ ਦਿੰਦੇ 15 ਬੰਦੇ ਦੀ ਥਾਂ ਦੇ, ਆਪਦੀ ਨੋਮੀਨੇਸ਼ਨ ਵਾਸਤੇ ਉਹ ਵੀ ਭਰ ਦਿੰਦੇ, ਕੋਈ ਹਟਾਉਂਦਾ? ਇਹ ਡੈਮੋਕ੍ਰੇਸੀ ਹੈ।
ਕਰਾ ਕੇ ਦੇਖ ਲਾਂਗੇ, ਜੋ ਸਮਾਂ ਆਏਗਾ ਉਹ ਵੀ ਕਰਾ ਲਾਂਗੇ। ਅਜੇ ਤਾਂ ਇਲੈਕਸ਼ਨ ਹੈ ਹੀ ਨਹੀਂ।
ਨਹੀਂ, ਪ੍ਰਧਾਨਗੀ ਦੇ ਇਲੈਕਸ਼ਨ ਕਦੋਂ ਤੇ ਕਿਵੇਂ ਹੋ ਸਕਦੇ ਹੈ?
ਜਦੋਂ ਆਏਗੀ ਫਿਰ ਕਰਾ ਲਾਂਗੇ।
ਤੁਹਾਡੇ ਕੋਲ ਨਾਮ ਹੈ? ਬੀਬੀ ਜਗੀਰ ਕੌਰ ਨੇ, ਗਿਆਨੀ ਹਰਪ੍ਰੀਤ ਸਿੰਘ ਨੇ, ਕੌਣ ਨੇ?
ਚਲੋ, ਕੋਈ ਇਸ ਤਰ੍ਹਾਂ ਕੋਈ ਨਾਮ ਨਹੀਂ ਹੁੰਦੇ।
ਬਲਵਿੰਦਰ ਸਿੰਘ ਭੂੰਦੜ ਨੇ ਬਾਗੀ ਧੜੇ ਤੇ ਵੀ ਨਿਸ਼ਾਨਾ ਸਾਧਿਆ ਕਿ ਲੀਡਰਸ਼ਿਪ ਖਿਲਾਫ ਬੋਲਣ ਵਾਲੇ ਖੁਦ ਨੂੰ ਪਾਰਟੀ ਚੋਂ ਬਾਹਰ ਹੀ ਸਮਝਣ।
ਲੋੜ ਕੋਈ ਨਹੀਂ ਲੱਗਦੀ ਕਿ ਜਿਹੜਾ ਬੰਦਾ ਆਪਣੇ ਆਪ ਹੀ ਪਾਰਟੀ ਦੇ ਅਸੂਲ ਦੇ ਉਲਟ ਬੋਲਣ ਲੱਗਾ ਤਾਂ ਆਪਣੇ ਆਪ ਹੀ ਐਕਸ਼ਨ ਹੋ ਗਿਆ ਕਿ ਆਪ ਪਾਰਟੀ ਤੋਂ ਬਾਹਰ ਹੋ ਗਿਆ।
ਤਾਂ ਅੱਗੋਂ ਬਾਗੀ ਧੜੇ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਇਹ ਲੋਕ ਤੈਅ ਕਰਨਗੇ ਕਿ ਅਸਲੀ ਅਕਾਲੀ ਦਲ ਕਿਹੜਾ ਹੈ।
ਸਾਡੀ ਜ਼ਿੰਮੇਵਾਰੀ ਸੀ ਪੰਥ ਪ੍ਰਤੀ, ਆਪਣੇ ਕੌਮ ਲਈ, ਪੰਜਾਬ ਲਈ, ਤਾਂ ਅਸੀਂ ਤੁਰੇ ਹਾਂ। ਤੇ ਜੇ ਕਹਿਣ ਅੱਜ ਕੱਢ ਦਿਓ, ਬਾਹਰ ਆ ਜਾਓ, ਇਹ ਤਾਂ ਦੇਖੋ ਬੜੀ ਵਾਰੀ ਆਪਣੇ ਅਕਾਲੀ ਦਲ ਦੇ ਇਤਿਹਾਸ ਇੱਦਾਂ ਦਾ ਸਮਾਂ ਆਇਆ, ਇਹ ਤਾਂ ਟਾਈਮ ਦੱਸੂਗਾ। ਉਹ ਅਕਾਲੀ ਦਲ ਨੂੰ ਮਾਨਤਾ ਦੇਣੀ ਆ ਜਿਹੜਾ ਲੋਕ ਖੜਨਗੇ।
ਉੱਥੇ ਹੀ ਦੋਵੇਂ ਧਿਰਾਂ ਦੀ ਬੈਠਕ ਦੌਰਾਨ ਅਕਾਲੀ ਦਲ ਦੇ ਚੰਡੀਗੜ੍ਹ ਵਾਲੇ ਦਫ਼ਤਰ ਦੇ ਬਾਹਰ ਭਾਰੀ ਸੁਰੱਖਿਆ ਨਜ਼ਰ ਆਈ। ਤਾਂ ਅਕਾਲੀ ਦਲ ਦੀਆਂ ਦੋ ਧਿਰਾਂ ਇੱਕ ਤਰੀਕੇ ਨਾਲ ਆਹਮੋ ਸਾਹਮਣੇ ਨੇ ਔਰ ਦੋਨਾਂ ਦੇ ਵਿੱਚ ਕਸ਼ਮਕਸ਼ ਲਗਾਤਾਰ ਜਾਰੀ ਹੈ, ਪਰ ਜਦੋਂ ਇਹ ਲੜਾਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਜਾਵੇ ਔਰ ਅਕਾਲ ਤਖਤ ਸਾਹਿਬ ਉਸ ਦਾ ਨੋਟਿਸ ਲਵੇ ਤਾਂ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਸਿੰਗਰ ਦਿਲਜੀਤ ਦੋਸਾਂਝ ਨਾਲ ਮੁਲਾਕਾਤ ਤੋਂ ਬਾਅਦ ਕੀਤੇ ਗਏ ਕੈਨੇਡੀਅਨ ਪੀਐਮ ਦੇ ਟਵੀਟ ਤੇ ਬੀਜੇਪੀ ਨੇ ਇਤਰਾਜ਼ ਜਤਾਇਆ ਹੈ। ਦਰਅਸਲ ਟਰੂਡੋ ਨੇ ਦਿਲਜੀਤ ਨਾਲ ਮੁਲਾਕਾਤ ਤੋਂ ਬਾਅਦ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਸੀ ਕਿ ਪੰਜਾਬ ਦਾ ਨੌਜਵਾਨ ਇਤਿਹਾਸ ਬਣਾ ਰਿਹਾ ਹੈ, ਜਿਸ ਤੇ ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਇਤਰਾਜ਼ ਜਤਾਉਂਦੇ ਹੋਏ ਟਵੀਟ ਕੀਤਾ ਤੇ ਕਿਹਾ ਕਿ ਮੈਂ ਤੁਹਾਨੂੰ ਸਹੀ ਕਰ ਦਿੰਦਾ ਹਾਂ ਮਿਸਟਰ ਪ੍ਰਾਈਮ ਮਿਨਿਸਟਰ, ਭਾਰਤ ਦਾ ਨੌਜਵਾਨ ਇਤਿਹਾਸ ਬਣਾ ਰਿਹਾ ਹੈ। ਬੀਜੇਪੀ ਨੇ ਇਤਰਾਜ਼ ਜਤਾਇਆ ਕਿ ਟਰੂਡੋ ਵੱਲੋਂ ਦਿਲਜੀਤ ਨੂੰ ਪੰਜਾਬ ਦੀ ਥਾਂ ਭਾਰਤ ਦੇ ਨੌਜਵਾਨ ਵਜੋਂ ਸੰਬੋਧਨ ਕਰਨਾ ਚਾਹੀਦਾ ਸੀ। ਦੱਸ ਦਈਏ ਕਿ ਦਿਲਜੀਤ ਦੋਸਾਂਝ ਨੇ ਕੈਨੇਡਾ ਦੇ ਰੋਜਰ ਸੈਂਟਰ ਸਟੇਡੀਅਮ 'ਚ ਪਰਫਾਰਮ ਕੀਤਾ ਸੀ, ਜਿੱਥੇ ਪੂਰਾ ਸਟੇਡੀਅਮ ਸੋਲਡ ਆਊਟ ਰਿਹਾ ਤੇ ਕਰੀਬ 40,000 ਤੋਂ ਜ਼ਿਆਦਾ ਲੋਕਾਂ ਨੇ ਇਸ ਸ਼ੋਅ ਦੇਖਿਆ। ਇਸ ਤੋਂ ਪਹਿਲਾਂ ਦਿਲਜੀਤ ਆਪਣੇ ਸਟਾਫ ਨਾਲ ਜਦੋਂ ਤਿਆਰੀ ਕਰ ਰਹੇ ਸਨ ਤਾਂ ਟਰੂਡੋ ਨੇ ਖੁਦ ਉੱਥੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਟਰੂਡੋ ਦਿਲਜੀਤ ਦੋਸਾਂਝ ਨਾਲ ਹਲਕੇ ਫੁਲਕੇ ਤੇ ਮਜ਼ਾਕੀਆ ਅੰਦਾਜ਼ 'ਚ ਵੀ ਗੱਲਬਾਤ ਕਰਦੇ ਨਜ਼ਰ ਆਏ, ਜਿਸ ਦੀਆਂ ਤਸਵੀਰਾਂ ਜਸਟਿਨ ਟਰੂਡੋ ਤੇ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ ਸ਼ੇਅਰ ਕੀਤੀਆਂ ਸਨ। ਤੇ ਡੋਨਲਡ ਟਰੰਪ ਤੇ ਹੋਏ ਜਾਨਲੇਵਾ ਹਮਲੇ ਤੇ ਰਾਸ਼ਟਰਪਤੀ ਜੋ ਬਾਈਡਨ ਦਾ ਬਿਆਨ ਸਾਹਮਣੇ ਆਇਆ।
ਰਾਸ਼ਟਰਪਤੀ ਨੇ ਦੱਸਿਆ ਕਿ ਉਹਨਾਂ ਨੇ ਟਰੰਪ ਨਾਲ ਗੱਲ ਕੀਤੀ ਹੈ। ਅਮਰੀਕਾ 'ਚ ਹਿੰਸਾ ਦੇ ਲਈ ਕੋਈ ਜਗ੍ਹਾ ਨਹੀਂ। ਇਸ ਮਾਮਲੇ ਦੀ ਜਾਂਚ ਹਾਲੇ ਸ਼ੁਰੂਆਤੀ ਗੇੜ 'ਚ ਹੈ। ਸਾਨੂੰ ਇਸ ਘਟਨਾ ਦੇ ਮਕਸਦ ਦੀ ਕੋਈ ਜਾਣਕਾਰੀ ਨਹੀਂ ਹੈ, ਇਸ ਕਰਕੇ ਘਟਨਾ ਦੇ ਮਕਸਦ ਨੂੰ ਲੈ ਕੇ ਲੋਕ ਆਪਣੀ ਥਿਊਰੀ ਨਾ ਬਣਾਉਣ। FBI ਤੇ ਸੀਕ੍ਰੇਟ ਸਰਵਿਸ ਏਜੰਸੀਆਂ ਨੂੰ ਆਪਣਾ ਕੰਮ ਕਰਨ ਦੇਣ।
A former president was shot, an American citizen killed, while simply exercising his freedom to support the candidate of his choosing. We cannot, we must not go down this road in America. We've traveled before throughout our history.
ਕਾਬਲੇ ਗੌਰ ਹੈ ਕਿ ਸ਼ਨੀਵਾਰ ਸ਼ਾਮ ਟਰੰਪ ਅਮਰੀਕਾ 'ਚ ਪੈਂਸਿਲਵੇਨੀਆ 'ਚ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਅਚਾਨਕ ਉੱਥੇ ਗੋਲੀਆਂ ਦੀ ਆਵਾਜ਼ ਗੂੰਜੀ। ਇੱਕ ਗੋਲੀ ਟਰੰਪ ਦੇ ਸੱਜੇ ਕੰਨ ਨੂੰ ਚੀਰਦੀ ਹੋਈ ਨਿਕਲ ਗਈ। ਗੋਲੀ ਲੱਗਦੇ ਹੀ ਟਰੰਪ ਡਿੱਗ ਪਏ। ਟਰੰਪ ਨੂੰ ਗੋਲੀ ਲੱਗਣ ਤੇ ਸੀਕ੍ਰੇਟ ਸਰਵਿਸ ਏਜੰਟਸ ਨੇ ਸੁਰੱਖਿਆ ਘੇਰਾ ਬਣਾ ਕੇ ਉਹਨਾਂ ਨੂੰ ਕਵਰ ਕਰ ਲਿਆ। ਸ਼ੂਟਰ ਨੇ ਰੈਲੀ 'ਚ 8 ਰਾਊਂਡ ਫਾਇਰ ਕੀਤੇ। ਗੋਲੀਆਂ ਦੀ ਆਵਾਜ਼ ਸੁਣ ਕੇ ਸੀਕ੍ਰੇਟ ਸਰਵਿਸ ਏਜੰਟਸ ਨੇ ਟਰੰਪ ਨੂੰ ਪੋਡੀਅਮ ਦੇ ਹੇਠਾਂ ਕਵਰ ਕਰ ਦਿੱਤਾ ਅਤੇ ਬਾਅਦ 'ਚ ਹਮਲਾਵਰ ਨੂੰ ਸੀਕ੍ਰੇਟ ਏਜੰਟਸ ਨੇ ਮਾਰ ਦਿੱਤਾ। ਉਸ ਦਾ ਨਾਮ ਥਾਮਸ ਮੈਥਿਊ ਕ੍ਰੁਕਸ ਦੱਸਿਆ ਜਾ ਰਿਹਾ ਹੈ। ਹਾਲੇ ਤੱਕ ਹਮਲੇ ਦੀ ਵਜ੍ਹਾ ਸਾਫ਼ ਨਹੀਂ ਹੋ ਪਾਈ ਹੈ। ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਸਾਡਾ ਇਹ ਹੈ ਕਿ ਕਿਸ ਅਮਰੀਕੀ ਰਾਸ਼ਟਰਪਤੀ ਦਾ ਸਭ ਤੋਂ ਪਹਿਲਾਂ ਕਤਲ ਹੋਇਆ ਸੀ? ਕਿਸ ਅਮਰੀਕਨ ਰਾਸ਼ਟਰਪਤੀ ਦਾ ਸਭ ਤੋਂ ਪਹਿਲਾਂ ਕਤਲ ਹੋਇਆ ਸੀ? ਚਾਰ ਆਪਸ਼ਨਸ ਨੇ। Option A Abraham Lincoln, option 2 James Garfield, option 3 William McKinley ਔਰ ਆਪਸ਼ਨ ਡੀ ਜੌਨ ਐਫ ਕੈਨੇਡੀ। ਕਿਹੜੇ ਅਮਰੀਕੀ ਰਾਸ਼ਟਰਪਤੀ ਦਾ ਸਭ ਤੋਂ ਪਹਿਲਾਂ ਕਤਲ ਹੋਇਆ ਸੀ? Abraham Lincoln, James Garfield, William McKinley and John F Kennedy. ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਆਖਿਰ 'ਚ ਦੇਵਾਂਗੇ। ਤੇ ਵਰਲਡ ਚੈਂਪੀਅਨਸ਼ਿਪ ਆਫ ਲੈਜੈਂਡਸ ਜਿੱਤਣ ਤੋਂ ਬਾਅਦ ਤੌਬਾ ਤੌਬਾ ਗਾਣੇ ਤੇ ਰੀਲ ਬਣਾਉਣਾ ਹਰਭਜਨ ਸਿੰਘ, ਯੁਵਰਾਜ ਸਿੰਘ ਤੇ ਸੁਰੇਸ਼ ਰੈਨਾ ਨੂੰ ਭਾਰੀ ਪੈ ਗਿਆ। ਹੋਇਆ ਕੁਝ ਇਸ ਤਰ੍ਹਾਂ ਕਿ ਰੀਲ ਨੂੰ ਦੇਖ ਕੇ ਪੈਰਾ ਬੈਡਮਿੰਟਨ ਖਿਡਾਰੀ ਮਾਨਸੀ ਜੋਸ਼ੀ ਨੇ ਵੀਡੀਓ ਨੂੰ ਅਪਮਾਨਜਨਕ ਦੱਸਿਆ। ਮਾਨਸੀ ਜੋਸ਼ੀ ਨੇ ਜਿਸ ਵੀਡੀਓ ਦੇ ਲਈ ਹਰਭਜਨ ਸਿੰਘ, ਯੁਵਰਾਜ ਸਿੰਘ ਤੇ ਸੁਰੇਸ਼ ਰੈਨਾ ਨੂੰ ਕਟਹਿਰੇ 'ਚ ਖੜਾ ਕੀਤਾ ਹੈ, ਉਸ ਨੂੰ ਸਟਾਰ ਆਫ ਸਪਿਨਰ ਭੱਜੀ ਨੇ ਖੁਦ ਹੀ ਸ਼ੇਅਰ ਕੀਤਾ ਹੈ। ਹਰਭਜਨ ਸਿੰਘ ਨੇ ਇੰਸਟਾਗ੍ਰਾਮ ਤੇ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ, ਲੈਜੈਂਡ ਕ੍ਰਿਕਟ ਦੇ 15 ਦਿਨਾਂ 'ਚ ਬਾਡੀ ਦੀ ਤੌਬਾ ਤੌਬਾ ਹੋ ਗਈ, ਸਰੀਰ ਦਾ ਪੋਰ ਪੋਰ ਦਰਦ ਕਰ ਰਿਹਾ ਹੈ। ਹਰਭਜਨ ਸਿੰਘ, ਯੁਵਰਾਜ ਸਿੰਘ ਤੇ ਸੁਰੇਸ਼ ਰੈਨਾ ਦਾ ਇਹ video World Championship of Legends ਜਿੱਤਣ ਤੋਂ ਬਾਅਦ ਪੋਸਟ ਕੀਤਾ ਹੈ। ਇੰਡੀਆ ਚੈਂਪੀਅਨਸ਼ਿਪ ਦੇ ਫਾਈਨਲ 'ਚ ਪਾਕਿਸਤਾਨ ਚੈਂਪੀਅਨਸ ਨੂੰ ਹਰਾਇਆ ਸੀ। ਵੀਡੀਓ ਵਿੱਕੀ ਕੌਸ਼ਲ ਦੇ ਗਾਣੇ ਹੁਸਨ ਤੇਰਾ ਤੌਬਾ ਤੌਬਾ ਤੋਂ ਪ੍ਰੇਰਿਤ ਹੈ। ਇਸ ਵੀਡੀਓ 'ਚ ਭਾਰਤੀ ਕ੍ਰਿਕਟਰ ਇੱਕ ਇੱਕ ਕਰਕੇ ਗੇਟ ਤੋਂ ਅੰਦਰ ਆਉਂਦੇ ਨੇ। ਪਹਿਲਾਂ ਯੁਵਰਾਜ ਸਿੰਘ ਐਂਟਰੀ ਕਰਦੇ ਨੇ ਤੇ ਪੈਰ ਫੜ ਕੇ ਚੱਲਣ ਦੀ ਐਕਟਿੰਗ ਕਰਦੇ ਨੇ, ਜਿਸ ਵਿੱਚ ਉਹ ਚਿਹਰੇ ਤੇ ਦਰਦ ਲਿਆਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਯੁਵਰਾਜ ਸਿੰਘ ਤੋਂ ਬਾਅਦ ਹਰਭਜਨ ਸਿੰਘ ਅਜਿਹਾ ਹੀ ਕਰਦੇ ਨੇ। ਇਹਨਾਂ ਦੋਨਾਂ ਤੋਂ ਬਾਅਦ ਸੁਰੇਸ਼ ਰੈਨਾ ਦੀ ਐਂਟਰੀ ਹੁੰਦੀ ਹੈ। ਮਜ਼ਾਕ 'ਚ ਬਣਾਏ ਗਏ ਵੀਡੀਓ ਰੀਲ ਤੇ ਹੁਣ ਹਰਭਜਨ ਸਿੰਘ ਨੇ ਸਫਾਈ ਪੇਸ਼ ਕੀਤੀ ਹੈ। ਹਰਭਜਨ ਸਿੰਘ ਨੇ ਦੱਸਿਆ ਕਿ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਉਹ ਲੰਗੜਾ ਕੇ ਇਹ ਦਿਖਾਉਣਾ ਚਾਹੁੰਦੇ ਸੀ ਕਿ ਲਗਾਤਾਰ 15 ਦਿਨ ਕ੍ਰਿਕਟ ਖੇਡਣ ਨਾਲ ਉਹਨਾਂ ਦੀ ਬਾਡੀ ਥੱਕ ਗਈ ਹੈ।
ਹਾਲਾਂਕਿ ਜਿਨ੍ਹਾਂ ਨੂੰ ਇਹ ਵੀਡੀਓ ਅੱਛਾ ਨਹੀਂ ਲੱਗਿਆ, ਉਹਨਾਂ ਦੇ ਲਈ ਉਹਨਾਂ ਨੇ ਮਾਫੀ ਵੀ ਮੰਗੀ ਤੇ ਸਭ ਨੂੰ ਅੱਗੇ ਵਧਣ ਦੇ ਲਈ ਕਿਹਾ। ਤੇ ਦਿੱਲੀ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਇੱਕ ਅਹਿਮ ਮੀਟਿੰਗ ਕੀਤੀ। PWD minister Harbhajan Singh ETO ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਪ੍ਰੋਜੈਕਟਸ ਦੀ ਸਮੀਖਿਆ ਕੀਤੀ ਗਈ, ਹਾਈਵੇ ਦੇ ਚੱਲ ਰਹੇ ਕੰਮਾਂ ਦੀ ਜਾਣਕਾਰੀ ਲਈ ਗਈ ਔਰ ਸਮੇਂ ਸਿਰ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ ਉਹਨਾਂ ਨੂੰ ਪੂਰਾ ਕਰਨ ਦੀ ਗੱਲ ਕਹੀ ਗਈ। ਤੇ news18 ਦੀ ਮੁਹਿੰਮ ਦਰਖਤ ਲਗਾਉਣ, ਇੱਕ ਪੇੜ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ, ਉਸ ਦੇ ਵਿੱਚ ਸਾਂਸਦ ਮਲਵਿੰਦਰ ਸਿੰਘ ਕੰਗ ਨੇ ਹਿੱਸਾ ਵੀ ਲਿਆ ਤੇ ਸਰਾਹਨਾ ਵੀ ਕੀਤੀ। ਤੇ ਇਸੇ ਦੇ ਤਹਿਤ ਐਮਪੀ ਮੋਹਾਲੀ ਦੇ 3B1 ਦੇ ਸਕੂਲ ਪਹੁੰਚੇ, ਜਿੱਥੇ ਉਹਨਾਂ ਨੇ ਸਕੂਲੀ ਵਿਦਿਆਰਥੀਆਂ ਤੇ ਅਧਿਆਪਕਾਂ ਦੇ ਨਾਲ ਮਿਲ ਕੇ ਪੌਦੇ ਲਗਾਏ।
ਮੀਡੀਆ ਅਦਾਰੇ news18 ਨੇ ਜਿਹੜੀ ਰੁੱਖ ਲਾਉਣ ਦੀ ਮੁਹਿੰਮ ਸ਼ੁਰੂਆਤ ਕੀਤੀ ਹੈ, ਮੈਨੂੰ ਲੱਗਦਾ ਇਹ ਬਹੁਤ ਸਵਾਗਤਯੋਗ ਹੈ ਔਰ ਅੱਜ ਅਸੀਂ 3B1 school Mohali 'ਚ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਹੈ।
ਸਾਂਸਦ ਨੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੀ news18 ਦੀ ਮੁਹਿੰਮ ਦਾ ਹਿੱਸਾ ਬਣਨ ਤੇ ਪੌਦੇ ਲਗਾਉਣ, ਕਿਉਂਕਿ ਪੇੜ ਲਗਾਉਣ ਨਾਲ ਹੀ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਸੁਰੱਖਿਅਤ ਤੇ ਵਾਤਾਵਰਣ ਨੂੰ ਸਾਫ਼ ਸੁਥਰਾ ਬਣਾਏ ਰੱਖਣ 'ਚ ਮਦਦ ਮਿਲੇਗੀ। ਤਾਂ ਜਦੋਂ ਤੁਹਾਡੀ ਸ਼ੁਰੂ ਕੀਤੀ ਹੋਈ ਮੁਹਿੰਮ ਨਾਲ ਲੋਕ ਜੁੜਦੇ ਜਾਣ ਤੇ ਵਾਤਾਵਰਣ ਨੂੰ ਸਿਹਤਮੰਦ ਬਣਾਉਣ 'ਚ ਸਹਿਯੋਗ ਕਰਦੇ ਨਜ਼ਰ ਆਉਣ, ਤਾਂ ਫਿਰ ਫਰਕ ਤਾਂ ਪੈਂਦਾ ਹੈ। ਤਾਂ ਫਰਕ ਤਾਂ ਪੈਂਦਾ ਹੈ। ਇਸੇ ਕਰਕੇ news18 ਇਸ ਮੁਹਿੰਮ ਨੂੰ ਲਗਾਤਾਰ ਅੱਗੇ ਵਧਾ ਰਿਹਾ ਹੈ। ਮਾਨਸੂਨ ਦਾ ਮੌਸਮ ਹੈ, ਜਾਣਕਾਰਾਂ ਮੁਤਾਬਕ ਬੂਟੇ ਲਾਉਣ ਲਈ ਇਹ ਮੌਸਮ ਸਭ ਤੋਂ ਬਿਹਤਰ ਹੁੰਦਾ ਹੈ। ਹਰ ਇੱਕ ਰੁੱਖ ਲਾਉਣ ਨਾਲ ਫਰਕ ਪੈਂਦਾ ਹੈ। ਸੋ ਤੁਸੀਂ ਵੀ ਵੱਧ ਤੋਂ ਵੱਧ ਸਾਡੀ ਇਸ ਮੁਹਿੰਮ ਦੇ ਨਾਲ ਜੁੜੋ, ਰੁੱਖ ਲਗਾਉਂਦੇ ਰਹੋ, ਵੀਡੀਓ ਬਣਾਓ, ਸਕਰੀਨ ਤੇ ਦਿੱਤੇ WhatsApp number ਤੇ ਭੇਜੋ ਤੇ ਆਪਣੇ ਫੇਵਰਿਟ ਸ਼ੋਅ ਦੀ ਲਾਈਨ ਜ਼ਰੂਰ ਬੋਲੋ ਕਿ ਹਰ ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਹਰ ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੀ ਹੈ।
ਫਰਕ ਤਾਂ ਪੈਂਦਾ ਹੈ।
ਇੱਕ ਪੌਦਾ ਲਾਉਣ ਨਾਲ ਵੀ ਫਰਕ ਤਾਂ ਪੈਂਦਾ।
ਕਿਉਂਕਿ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਫਰਕ ਤਾਂ ਪੈਂਦਾ ਹੀ ਹੈ, ਰੁੱਖ ਲਾਵਾਂਗੇ ਤਾਂ ਹੀ ਧਰਤੀ ਬਚਾਵਾਂਗੇ।
ਪਰਿਵਾਰ ਦੇ ਹਰੇਕ ਜੀਅ ਨੂੰ ਰੁੱਖ ਲਗਾਉਣੇ ਚਾਹੀਦੇ ਹਨ, ਤਾਂ ਫਰਕ ਤਾਂ ਪੈਂਦਾ।
ਜਦੋਂ ਹਰ ਇੱਕ ਬੰਦਾ ਰੁੱਖ ਲਗਾਉਂਦਾ ਹੈ
ਤਾਂ ਫਿਰ ਫਰਕ ਤਾਂ ਪੈਂਦਾ ਹੀ ਹੈ।
ਹਰ ਇੱਕ ਰੁੱਖ ਲਗਾਉਣ ਨਾਲ ਵਾਤਾਵਰਨ ਵਿੱਚ ਫਰਕ ਤਾਂ ਪੈਂਦਾ ਹੀ ਹੈ।
ਹਰ ਰੁੱਖ ਨਾਲ ਫਰਕ ਤਾਂ ਪੈਂਦਾ ਹੈ। ਹਰ ਰੁੱਖ ਨਾਲ
ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਜੇ ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਫਰਕ ਤਾਂ ਪੈਂਦਾ।